ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਚਾਰ ਮੱਝਾਂ, ਪੰਜ ਮੱਝਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ, ਸੱਤ ਪਸ਼ੂ ਤੁਹਾਨੂੰ ਦਿਖਾਉਣੇ ਟੋਟਲ। ਗੱਲਬਾਤ ਹੁਣ ਆਪਾਂ ਵੀਰ ਜੀ ਹੋਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਇੱਕ ਤੋਕੜ ਗੱਭਣ ਗਾਂ ਵੀ ਤੁਹਾਨੂੰ ਦਿਖਾਉਣੀ ਅੱਜ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9056827752।
ਠੀਕ ਹੈ ਜੀ। ਤੇ ਅੱਜ ਹੈਗੀਆਂ ਪੰਜ ਮੱਝਾਂ ਤੇ ਤੇ ਦੋ ਗਾਵਾਂ।
ਹਾਂਜੀ, ਦੋ ਗਾਵਾਂ ਜੀ। ਇੱਕ ਤੋਕੜ ਗੱਭਣ, ਇੱਕ ਤਾਜੀ ਸੂਈ ਕੱਲ੍ਹ ਦੀ।
ਤੇ ਮੱਝਾਂ ਤਿੰਨ ਸੂਈਆਂ ਤੇ ਦੋ ਗੱਭਣਾਂ ਨਾ।
ਦੋ ਗੱਭਣਾਂ, ਹਾਂਜੀ।
ਚਲੋ ਫਿਰ ਸ਼ੁਰੂਆਤ ਪਹਿਲੇ ਨੰਬਰ ਤੇ ਹੀ ਹੈ ਜਿਹੜੀ ਮੱਝ।
ਵੇਖੋ ਵੀਰ ਜੀ, ਨੀਲੀ ਦੀ ਟੇਢੇ ਚੀਰ ਵਾਲੀ ਮੈਂਹ ਆ, ਬਿੱਲੀਆਂ ਅੱਖਾਂ।
ਬਿੱਲੀਆਂ ਅੱਖਾਂ ਲਈ ਆ ਜਿਹੜੀ।
ਇੱਧਰ ਵੇਖੋ, ਇੱਧਰੋਂ ਟੇਢਾ ਚੀਰ ਆ।
ਬਾਕੀ ਆਹ ਦੇਖ ਸਕਦੇ ਜੀ, ਤੇ ਥਣ ਵੀ ਦੇਖ ਸਕਦੇ ਜਿਹਦੇ ਲਾਗੇ ਤੋਂ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਵੀਰ ਜੀ, ਇਹ ਦੂਜਾ ਸੂਆ ਸੂਈ ਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ 12-13 ਦਿਨ, 15 ਕੋ ਲਾਲੇ। ਮਗਰ ਕੱਟਾ ਇਹਦੇ ਨੀਲੀ ਦੇ ਕੱਟਾ, ਅੰਦਰ ਬੱਝੇ ਬੱਚੇ।
ਅੱਛਾ,
ਲੋਹਾ ਕੱਟਾ ਬਹੁਤ ਆਉਂਦਾ ਨੀਲੀ ਦਾ, ਬਿੱਲੀਆਂ ਅੱਖਾਂ ਉਹਦੀਆਂ ਵੀ।
ਠੀਕ ਆ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਵੀਰ ਜੀ 10 ਕਿਲੋ ਆ, ਪਰ 9 ਕਿਲੋ ਕਰਕੇ ਦੇਣੀ। ਅੱਜ ਹੀ ਮੈਂਹ ਆਈ, ਘਰ ਵਾਲੇ ਦੇ 10 ਕਿਲੋ ਆਂਦੇ ਆ, ਪਰ ਅਸੀਂ 9 ਕਿਲੋ ਕਰਕੇ ਦੱਸਣਾ ਹੈ।
ਅੱਛਾ, 9-10 ਕਿਲੋ ਦੁੱਧ ਜਿਹੜਾ।
ਬਾਕੀ ਚਵਾਈ ਚੂਈ ਬਹੁਤ ਸਾਫ਼ ਹੈ ਮੈਂਹ ਦੀ, ਥਣ ਵੀ ਬਹੁਤ ਚੰਗਾ ਲੱਗਾ ਹੈ,
ਠੀਕ ਹੈ ਜੀ। 9-10 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਵਾ, ਤੇ 15 ਦਿਨਾਂ ਦੇ ਲਾਗੇ ਜਿਹੜੇ ਸੂਈ ਨੂੰ ਹੋ ਗਈ। ਬਾਕੀ ਜਿਹੜੀ ਸੂਈ ਸਵਾਈ ਆ, ਉਹ ਆਪਣੀ ਤੁਸੀਂ ਤਸੱਲੀ ਕਰਕੇ ਖੜਨੀ ਹੈ।
ਬਹੁਤ ਚੰਗੀ ਝੋਟੀ।
ਬਾਕੀ ਥੱਲੇ ਵੀ ਦੇਖ ਸਕਦੇ, ਕਾਫੀ ਸਫਾਈ ਚ ਆ ਜਿੰਨੀ ਵੀ। ਬਾਕੀ ਸੋਏ ਪਸ਼ੂ ਦੀ ਤੇ ਚਵਾਈ ਜਿਹੜੀ ਹੋ ਜਾਣੀ ਹੁੰਦੀ ਆ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵਿੱਚ ਹੀ ਨਹੀਂ, ਨਸਲ ਜ਼ਿਆਦਾ ਨਾ ਮੈਂਹ ਦੀ ਨੀਲੀ, ਤੁਹਾਨੂੰ ਪਤਾ ਡਿਮਾਂਡ ਬਹੁਤ ਆ।
ਹਾਂਜੀ ਹਾਂਜੀ।
ਮੁੱਲ ਦੀ ਤਾਂ 70 ਕਰੀਏ ਤਾਂ ਵੀ ਝੋਟੀ ਵਿਕਦੀ ਆ।
ਅੱਛਾ,
ਇਹਦਾ ਮੁੱਲ 65,000 ਆ।
65,000 ਵਿੱਚੋਂ ਕਰ ਦਈਏ ਮਾਣ ਤਾਨ?
ਹਾਂਜੀ, ਜਿੰਨਾ ਕਹੋਗੇ ਕਰ ਦਾਂਗੇ,
ਡਾ ਦਈਏ ਪੰਜ ਹੀ ਉਤਲਾ,
ਤੇ ਦੇ ਦਾਂਗੇ 60 ਦੀ ਦੇ ਦਾਂਗੇ ਝੋਟੀ ਚਵਾ ਕੇ।
60,000 ਦੀ ਦੇ ਦੋਗੇ। ਤੇ ਦੁੱਧ 9-10 ਲੀਟਰ ਘਰੋਂ ਚਵਾ ਕੇ ਦੋਗੇ?
ਬਾਕੀ ਝੋਟੀ ਦੁੱਧ 12 ਕਿਲੋ ਚਵਾਊਗੀ ਵੀਰ ਜੀ। ਤੁਹਾਨੂੰ ਪਤਾ ਮੌਸਮ ਦਾ ਕਾਰਨ ਕਰਕੇ ਧੁੱਪਾਂ ਧੱਪਾਂ ਲੱਗੀਆਂ ਨਾ, ਠੰਡ ਦਾ ਭਾਰ, ਡੰਗਰ ਇੱਕੋ ਥਾਂ ਬੱਝੇ ਆ।
ਠੀਕ ਹੈ। ਮੌਸਮ ਥੋੜਾ ਉਹੋ ਜਿਹਾ ਚੱਲਣ ਦਿਆ ਵਾ। ਹਾਂਜੀ ਹਾਂਜੀ, ਠੀਕ ਹੈ।
ਦੁੱਧ 12 ਕਿਲੋ ਝੋਟੀ ਚਵਾਊਗੀ।
ਤੇ ਹੁਣ ਜਿਹੜੀ ਆ ਗਈ ਦੂਸਰੇ ਨੰਬਰ ਤੇ ਮੱਝ, ਇਹ ਵੀ ਸੂਈ ਸਵਾਈ ਹੈ।
ਵੱਡੀ ਮੈਂ ਵੇਖੋ,
ਤੋਰ ਦੋ, ਲੈ ਜਾਓ ਸਿੱਧੀ।
ਪੰਜਵਾਂ ਛੇਵਾਂ ਦਿਨ ਜੀ ਵੀਰ ਜੀ ਸੂਈ ਨੂੰ, ਮਗਰ ਕੱਟੀ ਇਹਦੇ
ਇਹਦੇ ਮਗਰ ਕੱਟੀ ਆ। ਬਾਕੀ
ਨੀਲੀ ਦੀ ਕੱਟੀ ਬਹੁਤ ਟੌਪ ਦੀ ਮਗਰ।
ਭਾਰੇ ਪੱਲੇ ਦੀ ਮੱਝ ਆ ਜਿਹੜੀ, ਆ ਦੇਖ ਸਕਦੇ ਜੀ। ਪਿੱਠ ਪੁੜੇ ਦੀ ਵੀ ਚੰਗੀ ਆ ਤੇ ਥੱਲਿਆਂ ਵੀ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੀ। ਆ ਜਾਓ, ਲੈ ਆਓ ਜੀ।
2.5 ਕਿਲੋ ਵੀਰ ਜੀ ਦੀ ਗਾੜ ਹੋਊਗੀ ਮੱਝ ਦੀ।
ਠੀਕ ਹੈ ਜੀ।
10 ਕਿਲੋ ਦੇ ਥੱਲੇ ਬੋਲਾ ਤਿਆਰ ਹੋਊਗਾ।
ਕਿੰਨੇ ਦਿਨਾਂ ਦੀ ਸੂਈ ਜੇ?
ਤੁਸੀਂ ਨੂੰ ਪੰਜਵਾਂ ਛੇਵਾਂ ਦਿਨ ਆ।
ਤੇ ਕਿੰਨਾ ਚਵਾਈ ਜਾਊਗੀ ਦੁੱਧ ਦੇ?
ਦੁੱਧ ਵੀਰ ਜੀ 13-14 ਕਿਲੋ ਮੈਂਹ ਚਵਾਊਗੀ।
ਤੇ ਮੁੱਲ?
ਮੁੱਲ ਇਹਦਾ ਨਿੱਕਾ ਜਿਹਾ ਹੀ ਆ, ਪਰ ਮਹੀਂ ਜਿੱਦਾਂ ਦੀ ਹੈ, ਜਿੱਦਾਂ ਦੀ ਮੈਂਹ ਥੱਲੇ ਦੁੱਧ ਆ, ਮੁੱਲ ਤਾਂ ਭਾਵੇਂ ਲੱਖ ਕਰ ਲਈਏ, 50,000 ਦੀ ਉਦਾਂ ਆ।
ਅੱਛਾ,
ਐਡੀ ਮੈਂ ਉਦਾਂ ਫੰਡਰ ਵੇਚ ਦਈਦੀ 50,000 ਦੀ ਮੈਂ ਨਾ ਵਜਣੇ ਆ।
ਬਾਕੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ ਹਨਾ।
ਹਾਂਜੀ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ?
ਇਹਦਾ ਮੁੱਲ 70,000।
70,000।
ਹਾਂਜੀ।
ਕਿੰਨੇ ਦੀ ਦੇ ਦਈਏ?
ਜਿੰਨੇ ਦੀ ਕਹੋਗੇ,
ਕਰ ਦਈਏ ਜਾਇਜ਼ ਜੀ ਇਹ ਵੀ।
ਜਿੰਨਾ ਲੱਲੀ ਕਹਿ ਦੂਗਾ ਮਾਨਤਾਨ ਉਹਨਾਂ ਅੱਜ ਕਰ ਦਾਂਗੇ।
ਲੱਲੀ ਭਾਈ ਦੇ ਦੂਰ ਹੀ ਬੜਾ ਖਲੋ ਜਾਂਦੇ ਆ। ਤੇ ਕਿੰਨਾ ਕਰਨਾ ਭਾਈ ਮਾਨ?
ਆਹ ਵੇਖੋ 5000।
5000 ਹੀ ਪੂਰਾ 5 ਹੀ ਡਾ ਦੇਣਾ, 65,000 ਦੀ ਦੇ ਦੇਣੀ ਆ।
ਹਾਂਜੀ।
ਬਾਕੀ 50,000 ਦੀ ਉਦਾਂ ਵੀਰ ਜੀ ਮੱਝ ਮਗਰ ਵੀ ਕੱਟੀ ਆ। ਤੇ ਮਹੀਂ ਦਾ ਬੜੇ ਟਾਈਮ ਦੁਪਹਿਰ ਦਾ 12 ਵਜੇ ਦਾ ਹੋ ਡਿਆ ਆ।
ਠੀਕ ਹੈ ਜੀ, ਠੀਕ ਹੈ।
ਸ਼ਾਮੀ ਵੀ ਕੋਈ ਚਵਾਵੇ, ਸਵੇਰੇ ਵੀ ਚਵਾਵੇ, ਦੋ ਟਾਈਮ ਚਵਾ ਕੇ 10 ਕਿਲੋ ਮਹੀਂ ਥੱਲੇ ਬੋਲਾ ਤਿਆਰ ਹੋਊਗਾ।
ਆਪਣੀ ਚਵਾ ਕੇ ਖੜੇ ਹਨਾ ਕੋਈ।
ਚਵਾ ਕੇ ਖੜੇ ਭਾਵੇਂ 10 ਕਿਲੋ ਬੋਲਾ ਤਿਆਰ ਹੋਊਗਾ।
ਤੁਸੀਂ ਵੀ ਮੰਨ ਲਓ ਕਹਿੰਦੇ ਜੇ, ਅਸੀਂ ਵੀ ਬਾਰ-ਬਾਰ ਇਹੀ ਕਹਿੰਦੇ ਆ, ਤੇ ਅਗਲੇ ਦੇ ਵੀ ਜ਼ਿੰਮੇਵਾਰੀ ਬਣਦੀ ਚਵਾ ਕੇ ਖੜੇ ਹਨਾ।
ਹਾਂਜੀ ਹਾਂਜੀ, ਚਵਾ ਕੇ ਖੜੇ। ਹਾਂਜੀ, 10 ਕਿਲੋ ਬੋਲਾ ਹੀ ਇਹਦੇ ਥੱਲੇ।
ਠੀਕ ਹੈ ਜੀ। ਤੇ ਇਹਨੂੰ ਕਿੰਨਾ ਚਿਰ ਹੋਇਆ ਸੂਈ ਨੂੰ?
ਆਹ ਪਹਿਲਣ ਝੋਟੀ ਸੂਈ ਏ। ਇਹਨੂੰ ਸੂਈ ਨੂੰ 6-7 ਦਿਨ ਹੋ ਗਏ। ਮਗਰ ਇਹਦੇ ਕੱਟੀ, ਇਹਦੇ ਮਗਰ ਕੱਟੀ ਆ ਨਾ ਓਏ?
ਆਹ ਕੱਟੀ ਹੈ।
ਕੱਟੀ ਇਹਦੇ ਮਗਰ ਵੀ।
ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਕੋਲ ਵੀਰ ਜੀ 8 ਕਿਲੋ ਦੁੱਧ ਆ ਤਿਆਰ।
ਅੱਛਾ, ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਦੁੱਧ ਵੀਰ ਜੀ 10-11 ਕਿਲੋ ਵੀ ਝੋਟੀ ਚਵਾਊਗੀ। ਵੇਖੀ ਵੇਖੋ ਝੋਟੀ ਕਿੱਡੀ ਸੋਹਣੀ, ਸਾਰੇ ਪੱਖੋਂ ਚੰਗੀ, ਕੱਦ ਕਾ ਵਜਨ ਵੀ ਝੋਟੀ ਦਾ ਚੰਗਾ ਆ।
ਤੋਰ ਦਈਏ ਫਿਰ ਇਹਨੂੰ ਵੀ।
ਓਏ
ਬਾਕੀ ਉਂਝ ਚਿਹਰੇ ਚੂਰੇ ਦੀ ਠੀਕ ਆ, ਸੋਹਣੀ ਆ।
ਓ
ਬਾਕੀ ਸਾਡੀ ਤੇ ਹਰ ਵੀਡੀਓ 'ਚ ਇਹੀ ਬੇਨਤੀ ਹੁੰਦੀ ਹੱਥ ਜੋੜ ਕੇ ਸਾਰਿਆਂ ਨੂੰ ਕਿ ਆਪਣੀ ਜਿਹੜੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਆਇਆ।
ਤੇ ਇਹਦਾ ਕਿੰਨਾ ਰੱਖੀਏ ਵੀਰ ਜੀ ਫਿਰ ਮੁੱਲ ਆਪਾਂ?
ਇਹਦਾ ਮੁੱਲ ਤਾਂ ਵੀਰ ਜੀ ਸਫਾਈਆਂ ਦੀ ਝੋਟੀ ਹੈ, ਜਿੰਨਾ ਮਰਜ਼ੀ ਮੁੱਲ ਕਰ ਲਈ। ਬਾਕੀ ਇੱਧਰਲੇ ਬੰਨੇ ਨਾ ਮਿੱਟੀ ਲੱਗੀ, ਕੋਈ ਵੀਰ ਨਾ ਮੁੜ ਕੇ ਕਹਿੰਦੇ ਖਰੇ ਤਾਂ ਆ ਗਿਆ ਦਾਗ ਤੋਂ ਕੋਈ ਨਹੀਂ, ਮਿੱਟੀ ਲੱਗੀ ਆ, ਲਿਬੜੀ ਆ, ਨਵਾਈ ਨਹੀਂ ਆ, ਉਹ ਤਾਂ ਚਿੱਟੀ ਮਿੱਟੀ ਲੱਗੀ।
ਆਹ ਤੇ ਵੈਸੇ ਨਵਾਈਆਂ ਨਵਾਈਆਂ ਨਹੀਂ ਆ, ਉਹ ਤੇ ਸਾਰਿਆਂ ਨੂੰ ਪਤਾ ਹੀ ਆ ਕਿ ਮੌਸਮ ਹੁਣ ਤਾਂ ਕਰ ਨਵਾਈਆਂ ਨਵਾਈਆਂ ਨਹੀਂ।
ਮੁੱਲ ਤੇ ਵੀਰ ਜੀ 60,000 ਝੋਟੀ ਦਾ ਕਰੀਏ ਤਾਂ ਵੀ ਵਿਕਦੀ ਆ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ। 55,000 ਦੀ ਦੇ ਦਾਂਗੇ।
55,000 ਦੀ।
ਹਾਂਜੀ।
ਵਿੱਚੋਂ ਕਰਨਾ ਕੁ ਮਾਨ ਹੋਰ?
ਕਰ ਦਾਂਗੇ, 2000 ਹੀ ਕਰ ਦਾਂਗੇ, 53 ਦੇ ਦਾਂਗੇ।
ਕਿੰਨਾ? 53,000 ਦੀ।
ਹਾਂਜੀ,
ਚਲੋ ਹਜ਼ਾਰ ਹੋਰ ਛੱਡ ਦਿਓ, 52 ਦੀ ਦੇ ਦੇ ਫਿਰ।
ਦੇ ਦਾਂਗੇ 52,000 ਦੀ ਝੋਟੀ। ਬਾਕੀ ਝੋਟੀ ਦੇ ਥੱਲੇ ਜਿਹੜਾ ਬਾਈ ਛੱਡ ਕੇ ਨਾ ਜਾਓ, ਜਦੋਂ ਦਾ ਵਾਪਸ ਆਇਆ ਮੱਝਾਂ ਲੱਗਾ।
ਠੀਕ ਹੈ ਜੀ।
ਸਾਰੀਆਂ ਹੀ ਬਹੁਤ ਚੰਗੀਆਂ, ਇੱਕ ਦੂਜੀ ਥਾਂ ਤੋਂ ਤਾਂ।
ਤੇ ਹੁਣ ਆ ਗਈ ਜਿਹੜੀ, ਤੋਰ ਦੋ ਜੀ।
ਗੱਭਣ ਮੱਝ ਵੱਡੀ ਜੀ।
ਇਹ ਗੱਭਣ ਆ ਗਈ ਜਿਹੜੀ।
ਇਹ ਬੰਦੇ ਵੀਰ ਜੀ ਆਂਦੇ ਸੀ ਉਧਰ ਵਾਲੇ ਰਿਸ਼ਤਾ ਨੂੰ ਲੈ ਆਏ, ਅਸੀਂ ਤੇ ਇੱਧਰੋਂ ਲਈ, ਮੈਂਹ ਬੜੀ ਚੰਗੀ ਹੈ।
ਬਾਕੀ ਥੱਲਿਓਂ ਦੇਖ ਸਕਦੇ ਚੰਗੀ ਤਿਆਰ ਹੁੰਦੀ ਆ।
ਮਾਰ ਜੀ।
ਲੈ ਆਓ ਜੀ, ਲੈ ਜਾਓ ਮਹਿੰਦਰ ਸ਼ਾਹ ਜੀ, ਬੰਦ ਇਹਨਾਂ ਨੂੰ।
ਕੱਲੀ ਹੋ ਨਹੀਂ ਖੋਲ ਦਿੱਤੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਫਿਰ?
ਦੁੱਧ ਵੀਰ ਜੀ 13-14 ਕਿਲੋ ਮੈਂ ਦਿੰਦੀ ਹੈ, ਤੀਜਾ ਸੂਆ ਸੂਣਾ ਹਰਕਾ।
ਤੇ ਕਿੰਨਾ ਕੁ ਦੁੱਧ, ਕਿੰਨਾ ਕੁ ਟਾਈਮ ਲੈ ਜਾਊ ਜੀ?
ਟਾਈਮ ਹੀ ਨਹੀਂ ਅਜੇ, ਹਫਤਾ ਲੈ ਹੀ ਜਾਣਾ ਜੀ।
ਤੇ ਮੁੱਲ?
ਮੁੱਲ ਇਹਦਾ 75,000 ਜੀ।
75,000।
ਹਾਂਜੀ।
ਵਿੱਚੋਂ ਕਰਨਾ ਮਾਨ ਹੋਰ?
ਕਰਾਂਗੇ ਜ਼ਰੂਰ।
ਕਿੰਨਾ ਕਰ ਦੋਗੇ?
5000 ਹੀ ਕਰ ਦਾਂਗੇ, 70 ਦੀ ਦੇ ਦਾਂਗੇ।
ਅੱਛਾ, ਇਹ ਵੀ 70,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ।
70 ਚੋਂ ਕਰ ਦਾਂਗੇ, ਤਿੰਨ ਛੱਡ ਦਾਂਗੇ, 67,000 ਦੀ ਝੋਟੀ ਦੇ ਦਾਂਗੇ।
ਅੱਛਾ, 67,000 ਦੀ ਦੇ ਦੋਗੇ।
ਹਾਂਜੀ।
ਠੀਕ ਹੈ ਜੀ। ਬਾਕੀ ਆ ਦੇਖ ਸਕਦੇ ਪਿੱਠ ਪੁੜੇ ਤੋਂ ਜਿਹੜੀ ਚੰਗੀ ਹੈ। ਹੁਣ ਇੱਕ ਹੋਰ ਗੱਬਣ ਮੱਝ ਤੁਹਾਨੂੰ ਦਿਖਾਉਣੀ ਆ।
ਵੱਡੀ ਵੱਡੀ ਹੈ, ਬਹੁਤ ਚੰਗੀ ਹੈ ਵੀ। ਆ ਵੀਰ ਜੀ ਦੇ 26 ਤਰੀਕ ਦੇ ਦਿਨ 10 ਮਹੀਨੇ ਪੂਰੇ ਹੋਣੇ ਮੈਂ ਦੇ, ਇਹ ਦਿਨ 10 12 ਲੈ ਜਾਣੇ ਜੀ।
ਠੀਕ।
ਵੇਖੋ ਥਣ ਇੱਧਰੋਂ ਅੱਗੋਂ ਵਿਖਾਓ ਕਿੰਨਾ ਵਿਰਲਾ ਲੱਗਾ ਹੈ।
ਲਿਆ ਮਹਿੰਦਰ ਸ਼ਾਹ ਜੀ, ਇਹ ਵੀ ਤੋਰ ਦਈਏ ਆਪਾਂ।
ਮਹਿੰਦਰ ਆਂਦਾ ਮਾਰ।
ਅਗਲੇ
ਇਹ ਗੱਬਣ ਹੈ ਜਿਹੜੀ ਹਜੇ ਤਿਆਰ ਹੁੰਦੀ ਹੈ ਵੀ ਥੱਲੇ।
ਲੱਖੋਂ ਨਹੀਂ, ਦੋਵਾਂ ਤਿੰਨਾਂ ਦਿਨਾਂ ਦੀ ਓਏ,
ਆ ਜਾਓ, ਆ ਜਾਓ, ਲੈ ਆਓ ਜੀ।
ਦੋਵਾਂ ਤਿੰਨਾਂ ਦਿਨਾਂ ਦੀ ਭਾਵੇਂ
ਬਾਕੀ ਥਣ ਜਿਹੜਾ ਚੰਗਾ ਲੱਗਾ ਇਹਦੇ ਕੋਲ, ਪਿਆਰ ਦਾ ਹੀ ਆ ਹੁਣ ਇਹ ਵੀ।
ਤੂੰ ਜਿੱਦਾਂ ਜਿੱਦਾਂ ਇਹ ਖਾ ਚੱਲੀ ਆ।
ਅਗਲੇ ਬੰਨੇ ਵਿਖਾਓ ਲੇਵਾ, ਪਾਣੀ ਵਿਖਾਓ ਵਿਰਲਾ।
ਬਾਕੀ ਆ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ ਵੀਰ ਜੀ ਇਹ?
ਦੁੱਧ ਵੀਰ ਜੀ 12-13 ਕਿਲੋ ਮੈਂ ਗਰੰਟੀ ਨਾਲ ਜਾਊ, ਬਾਕੀ ਥਣਾਂ ਦੀ ਪਿੱਛੇ ਵੀ ਸਾਡੀ ਗਰੰਟੀ ਜਿਹੜੀ ਗੱਭਣਾ ਹੈ।
ਠੀਕ ਆ।
ਹਾਂਜੀ।
ਤੇ ਮੁੱਲ
ਮੁੱਲ ਇਹਦਾ 60,000,
ਵਿੱਚੋਂ ਕਿੰਨਾ ਕਰਨਾ ਮਾਨ?
5000 ਹੀ ਕਰ ਦਾਂਗੇ, ਹੋਰ ਜਿੰਨਾ ਲੱਲੀ ਕਹੂਗਾ ਕਰ ਦਾਂਗੇ।
ਹੋਰ ਕਰ ਦਈਏ। ਲੱਲੀ ਭਾਜੀ ਨਾਲ ਕਰਾਉਣਾ ਹੁਣ ਮਾਨ।
ਕਿੰਨਾ ਕੁ?
ਕਿੰਨਾ ਕਰੀਏ ਫਿਰ ਲੱਲੀ ਭਾਜੀ?
ਪੰਜ ਹੀ ਡਾ ਦਿਆਂਗੇ ਜੀ।
ਅੱਛਾ, 5 ਹੋਰ, ਪੂਰੇ 50 ਦੀ।
ਹਾਂਜੀ ਹਾਂਜੀ, ਪੂਰੇ 50,000 ਦੀ ਦੇ ਦਾਂਗੇ।
ਠੀਕ ਹੈ ਜੀ,
ਪਰ ਇੰਨੇ ਮੁੱਲ ਦੀ ਵੀਰ ਜੀ ਸੱਜਰ ਮਹੀਂ ਬੜੀ ਔਖੀ ਮਿਲਦੀ ਆ।
ਠੀਕ ਹੈ।
ਬਾਕੀ ਮਹੀਂ ਚੰਗੀ, 26 ਤਰੀਕ ਨੂੰ 10 ਮਹੀਨੇ ਪੂਰੇ ਹੋਣੇ ਇਹਦੇ।
ਅੱਛਾ, ਤੇ ਹੁਣ ਆ ਗਈ ਆਪਣੇ ਕੋਲ ਤਾਜੀ ਸੂਈ ਵਿਖਾਈਏ ਵੇਲਾ ਤੁਹਾਨੂੰ।
ਹਾਂਜੀ। ਆਓ ਖਾਓ
ਬੱਚਾ ਕੀ ਜੀ ਇਹਦੇ ਮਗਰ?
ਵੱਛੀ,
ਵੱਛੀ ਵੱਛੀ।
ਮਗਰ ਇਹਦੇ ਵੱਛੀ ਆ।
ਵੇਖੋ ਵੱਛੀ ਕਿੱਦਾਂ ਦੀ ਹੈ।
ਨਾੜੂ ਜਿਹੜਾ ਬੱਚੇ ਦਾ ਨਾਲ ਹੀ ਆ। ਵੱਛੀ ਵੀ ਸੋਹਣੀ, ਆਪ ਵੀ ਗਾਂ ਵੀ ਸੋਹਣੀ ਆ, ਮਗਰ ਵੱਛੀ ਵੀ ਸੋਹਣੀ ਆ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ ਤਿਆਰ?
ਇਹ ਵੀਰ ਜੀ ਕੱਲ ਦੀ ਸੂਈ 12 11 12 ਕਿਲੋ ਬੋਲਾ ਹੀ ਹੋਊਗਾ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ। ਦੁੱਧ ਵੀਰ ਜੀ 15 ਕਿਲੋ ਪਹਿਲਾਂ ਚੋਇਆ, 15 ਲੀਟਰ ਤੋਂ ਬਾਅਦ ਚਵਾਊਗੀ। ਬਾਕੀ ਕਰੋਸ ਹੈ ਦੁੱਧ ਵੀ ਦਾ ਚਿੱਟਾ, ਠੰਡੀ ਧੀਰੀ, ਥਣ ਵੇਖੋ ਕਿੱਦਾਂ ਦਾ ਲੱਗਾ ਮਈਆਂ ਵਾਲਾ।
ਤੋਰੀਏ ਫਿਰ ਇਹਨੂੰ ਵੀ।
ਖੋਲ ਓਏ,
ਬਾਕੀ ਤਾਜੀ ਸੂਈ ਹੈ, ਦੁੱਧ ਇਹਨੇ ਵਧਣਾ ਵਾ।
ਇਹਦੇ ਲੱਪਾ ਲੁੱਪਾ ਲਾਇਆ ਬੈਠ ਦਾ, ਬੈਠ ਬਹੁਤ ਚੰਗੀ।
ਮਹਿੰਦਰ ਫੜ ਤੂੰ, ਤੇਰਾ ਨਾਂ ਆਉਣਾ ਵਿੱਚ ਹੁਣ। ਫੜ ਮੇਰਾ ਬੱਲੂ।
ਥਣ ਵੇਖੋ ਕਿੱਦਾਂ ਦਾ ਲੱਗਾ ਬੈਠ ਨੂੰ।
ਬਾਕੀ ਸੂਈ ਸਵਾਈ ਆ,
ਇਹਨਾਂ ਕੋ ਮੁੱਲ ਪਾਈ ਨਹੀਂ ਵੀਰ ਜੀ।
ਚਵਾਈ ਜਿਹੜੀ ਤੁਸੀਂ ਕਰਕੇ ਖੜਨੀ। ਕਿਤੋਂ ਵੀ ਪਸ਼ੂ ਲੈਣਾ ਵਾ, ਕਿਸੇ ਕੋਲੋਂ ਵੀ ਆਪਣੀ ਮਰਜ਼ੀ ਨਾਲ ਆਪਣਾ ਪਸੰਦ ਕਰਕੇ ਪਸ਼ੂ ਲਿਆ ਕਰੋ। ਆ ਜਾਓ ਮਹਿੰਦਰ ਸ਼ਾਹ ਜੀ, ਲੈ ਆਓ ਜੀ। ਥਣ ਜਿਹੜਾ ਬੜਾ ਕਮਾਲ ਦਾ ਇਹਦੇ ਕੋਲ, ਮੱਝਾਂ ਵਰਗਾ ਥਣ ਲੱਗਾ ਜਿਹੜਾ ਇਹਦੇ।
ਵੱਛੀ ਵੱਛੀ।
ਬਾਕੀ ਮਗਰ ਵੀ ਵੱਛੀ ਆ ਇਹਦੇ, ਸੋਹਣੀ ਵੱਛੀ ਆ। ਹੁਣ ਆਮ ਹੀ ਕਈ ਵੀਰ ਚੰਗਾ ਹੀ ਟੀਕਾ ਭਰਾਉਂਦੇ ਆ ਪਸ਼ੂਆਂ ਨੂੰ, ਫਿਰ ਬੱਚੇ ਵੀ ਜਿਹੜੇ ਚੰਗੇ ਆਉਂਦੇ ਆ ਮਗਰ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਵੱਛੀ ਜਿਹਦੇ ਵੀਰ ਜੀ ਦਿਹਾੜੀ ਸਾਂਭ ਲਈ, ਦੁੱਧ 15-16 ਕਿਲੋ ਜਾ ਕੇ ਚੋਕੇ ਦਈਏ ਨਾ, ਵੱਛੀ 45,000 ਦੀ ਵਿਕਦੀ ਹੈ।
ਹਾਂ, ਅੱਛਾ,
ਹਾਂਜੀ, 40,000 ਦੀ ਦੇ ਦਾਂਗੇ।
40,000 ਦੀ।
ਹਾਂਜੀ,
ਵਿੱਚ ਹੋਰ ਮਾਨ ਕਰ ਦਈਏ।
ਤਿੰਨ ਹੀ ਕਰ ਦਾਂਗੇ, 37,000 ਦੀ ਦਾ।
37,000 ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ।
ਹੈਗੀ ਕਸਰ ਹੋਰ ਕੋਈ ਹੋਰ? ਮੈਂ ਤਾਂ ਕਹਿੰਦਾ ਪੂਰੇ 35 ਦੀ ਕਰ ਦਈਏ।
ਚਲੋ ਇਹ ਕਹਿ ਦੇ ਦਾਂਗੇ, ਪਰ ਬਾਈ ਦਾ ਕੱਖ ਨਹੀਂ, ਇੰਨੇ ਦੀ ਤਾਂ ਆਪ ਲਈ, ਵੱਛੀ ਚੰਗੀ ਆ।
ਚਲੋ ਕੋਈ ਗੱਲ ਨਹੀਂ, ਬਾਕੀਆਂ ਚੋਂ ਕਮਾਈ ਕਰ ਲਿਓ।
ਹਾਂਜੀ,
ਤੇ ਹੁਣ ਆ ਗਈ ਜਿਹੜੀ ਆਪਣੇ ਕੋਲ ਤੋਕੜ ਗੱਭਣ ਸਾਹੀਵਾਲ ਆ ਗਈ।
ਇਹ ਤੋਕੜ ਗੱਭਣ ਜੇ। ਇੱਧਰੋਂ ਖਾਓ ਅੱਗੋਂ।
ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
3 ਮਹੀਨਿਆਂ ਦੀ ਵੀਰ ਜੀ, ਇੱਧਰੋਂ ਖਾਓ।
3 ਮਹੀਨੇ ਚੈੱਕ ਪਾਸ ਚ।
ਵੇਖੋ ਥਣ ਕਿਦਾਂ ਨੋਕ ਵਾਲਾ ਲੱਗਾ ਹੈ।
ਲਿਆ ਤੋਰੀ ਇਹਨੂੰ ਵੀ।
ਖੋਲੋ ਜੀ।
ਬੋਲ।
ਨਹੀਂ ਦੇ ਦਿਆਂ ਮਾਰ ਦੋ, ਤੋਕੜ ਗੱਭਣ ਦੀ ਤੈਨੂੰ।
ਜਾਈ।
ਹਾਂ, ਨਹੀਂ ਆ ਦੱਸ ਨੇ ਕਰ ਚੱਲੀ ਸਾਨੂੰ ਦੇ ਦਿਆ ਕਿਸੇ ਤੈਨੂੰ ਦਈਏ ਵੀ ਨਾ ਜੱਗ ਹੋਈ।
ਆ ਜਾ, ਲੈ ਆਓ।
ਉਹ ਖਲੋ ਜਾ।
ਦੱਸੀਏ ਵੀਰ ਜੀ ਫਿਰ।
ਮਾਰੀ ਕੀ ਜਾਨਾ ਵਾ ਤੂੰ?
ਕਿੰਨਾ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਦੇ ਥੱਲੇ 6-7 ਕਿਲੋ ਹੋਣਾ ਜੀ, 6 ਕਿਲੋ ਲਾਵੇ ਕੋਈ।
ਅੱਛਾ, ਤੇ ਚੈੱਕ ਪਾਸ ਕਿੰਨੇ ਚਿਰ ਦੀ ਦੱਸੀ ਜੇ?
3 ਮਹੀਨਿਆਂ ਦੀ।
ਤੇ ਮੁੱਲ?
ਮੁੱਲ 20,000।
20,000।
ਹਾਂਜੀ, 1000 ਹੀ ਛੱਡਾਂਗੇ, 19,000 ਦੇ ਦਾਂਗੇ।
ਛੋਟ ਕਰ ਦਈਏ ਵਿੱਚ ਹੋਰ ਥੋੜੀ ਕੁ। ਅੱਛਾ, 19,000 ਦੀ ਦੇ ਦੋਗੇ।
ਵੇਖੋ ਥਣ ਦੇ ਵਾ ਕਦਾਂ ਦਾ ਵੱਛੀ ਦਾ ਨੋਕ ਵਾਲਾ ਥਣ ਲੱਗਾ ਬੈਠ ਨੂੰ।
ਠੀਕ ਹੈ ਜੀ।
ਹਾਂਜੀ, ਬਸ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਵੇਖ ਚਾਖ ਕੇ ਫਿਰ ਹੀ ਆਪਣਾ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਛੋੜ ਪਾਈ।